ਚਲੋ ਚਲੋ ਪੁੱਤ, ਚਲੋ, ਵਧੀਆ ਵਧੀਆ। ਕਰੋ ਕਰੋ ਮਿਹਨਤ। ਲੱਗ ਲੱਗ, ਕੋਈ ਗੱਲ ਨਹੀਂ, ਕੀ ਹੋ ਗਿਆ? ਢਿੱਡ ਹੀ ਘਟਣਾ। ਚੱਲ ਆ। ਹਾਂ। ਆਪਣੇ ਕੋਚ ਸਾਹਿਬ।
ਚਲੋ ਚਲੋ। ਚੱਲ ਚੱਲ ਸੈਂਟੂ, ਚੱਲ ਚੱਲ। ਚਲੋ ਚਲੋ।
ਹਾਂ ਨੋਨੀ, ਹੋ ਗਿਆ ਤਿਆਰ? ਲਾਹ ਕੱਪੜੇ ਤੂੰ ਵੀ। ਲਾਹੋ ਕੱਪੜੇ, ਕੀ ਗੱਲ ਆ? ਹੂੰ, ਤੁਸੀਂ ਕੀ ਖੇਡਣ ਡੇ ਜੇ? ਕੀ ਖੇਡਣੀ ਐ? ਹੈਂ ਨਾਜੋ, ਕੀ ਖੇਡਣੀ ਐ? ਹੈਂ? Bye bye. ਖੇਡੋ ਖੇਡੋ।
ਤਾਂਹ ਕੋਠੇ ਵੱਲ ਨੂੰ।
ਚਲੋ ਚਲੋ, ਚੇਂਜ।
ਆਹੋ, ਇੱਧਰੋਂ ਦਾਈਆਂ ਦੇ ਵਿੱਚੋਂ ਹੀ ਜਾਈਦਾ ਹੁੰਦਾ। ਅੱਗੇ ਮੈਂ ਕਿੰਨੀ ਵਾਰੀ ਕਹਿਣਾ, ਦਾਈਆਂ ਦੇ ਵਿੱਚੋਂ ਜਾਓ। ਚਲੋ, ਚੱਲ ਚੱਲ, ਪਾ ਗਿਆ। ਚੱਲ ਚੱਲ। ਓਏ ਓਏ, ਚੈਨ ਕਿਉਂ ਤੋੜਨ ਡੇ ਜੇ? ਜੀਓ ਜੀਓ ਪੁੱਤ। ਚੱਲ ਬਸ ਕਰੋ, ਬਸ ਕਰੋ। ਤੋੜਿਆ ਨਾ ਕਰੋ ਚੈਨ। ਚੱਲ ਤੂੰ ਪਾ ਹੁਣ। ਚੱਲ ਵੀ ਮਿਓ, ਇੱਧਰ ਦੀ ਆ, ਦਾਈਆਂ ਦੇ ਵਿੱਚੋਂ ਦੀ, ਦਾਈਆਂ ਦੇ ਵਿੱਚੋਂ ਦੀ ਆ। ਇੱਧਰੋਂ ਹੀ ਜਾਈਦਾ, ਦਾਈਆਂ ਦੇ ਵਿੱਚੋਂ ਦੀ। ਚੱਲ ਚੱਲ ਚੱਲ, ਭੱਜ ਕੇ, ਭੱਜ ਕੇ।
ਹਣੀ ਬੱਲੇ ਬੱਲੇ ਹਣੀ।
ਚੱਲ ਚੱਲ, ਛੋਟੇ ਛੋਟੇ।
ਹਣੀ ਬੱਲੇ, ਸਾਨੂੰ ਰੇਡ ਕਿੰਨੇ ਪਾਉਣੀ? ਤੁਸੀਂ ਰੇਡਾਂ ਪਾਉਣੀਆਂ ਬਸ।
ਚੱਲ ਬਸ ਕਰ, ਬਸ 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 ਬਸ, ਧੌਣ ਨਹੀਂ ਨੱਪਣੀ ਪੁੱਤ।
ਮਾਰੇ ਆਪਾਂ ਵੀ।
ਪਿਆਰ ਨਾਲ ਚੱਲ ਓਏ, ਤੂੰ ਚੱਲ ਹੁਣ। ਪਹਿਲਾਂ ਕੌਣ ਪਾ ਗਿਆ ਸੀ?
ਮੈਂ ਇੱਧਰ ਜਾਣਾ।
ਪਹਿਲਾਂ ਕਿਹਨੇ ਪਾਈ ਸੀ? ਤੂੰ ਪਾਈ ਸੀ?
ਮੈਂ ਪਾਈ।
ਚੱਲ ਤੂੰ ਪਾ ਗਿਆ ਹੁਣ ਉੱਧਰ। ਚੱਲ ਤੁਸੀਂ ਇੱਧਰੋਂ ਇੱਧਰ ਜਾਣਾ ਤੇ ਤੁਸੀਂ ਉੱਧਰੋਂ ਆਪਣੇ ਆਪ ਹੀ ਵਾਰੀ ਬੰਨ ਲਓ ਹੁਣ।
ਮੈਂ ਇੱਧਰ ਵਾਂ।
ਆਹੋ ਚੱਲ ਜਿੱਧਰ ਵੀ ਆਪੋ ਆਪਣੇ ਆਪ ਹੀ ਵਾਰੀ ਬੰਨ ਲਓ। ਤੁਸੀਂ ਇੱਧਰ ਪਾਉਣੀ ਆ, ਤੁਸੀਂ ਇੱਧਰ ਪਾਉਣੀ ਆ ਰੇਡਾਂ, ਤੁਸੀਂ ਉੱਧਰ ਪਾਉਣੀ ਆ, ਆਪਣੇ ਆਪ ਹੀ ਜਾਈਏ ਹੁਣ ਵਾਰੀ ਬੰਨ ਕੇ। ਕਹਿਣਾ ਨਾ ਪਏ ਮੈਨੂੰ। ਹੱਸਣ ਕੋ ਡੇ ਜੇ ਹੈਂ। ਚੱਲ ਠੀਕ ਆ, ਬਸ ਬਸ ਛੱਡ ਦੇ। ਚੱਲ ਸੋਨੂੰ ਲਵਾ, ਦੱਸ ਇਹਨਾਂ ਨੂੰ।
ਲੈ ਆਇਆ ਮੈਂ।
ਚੱਲ ਪੁੱਤ ਚੱਲ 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 ਚੱਲ। ਭੱਜ ਕੇ ਭੱਜ ਕੇ ਪੁੱਤ ਭੱਜ ਕੇ।
ਚੱਲ ਡਬਲ ਟੱਚ।
ਛੱਡ ਤੂੰ, ਦੋਵੇਂ ਪੈ ਗਏ। ਚਲੋ ਛੱਡ ਦੇ। ਚੱਲ ਓਏ, ਓ ਚੱਲ ਉੱਧਰ ਆ, ਚੱਲ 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 ਚੱਲ।
ਨੂਨ ਪੈ ਲੈ, ਨੂਨ ਨੂਨ ਪੈ ਲੈਂਦੇ ਨਾਲ ਨਾਲ। ਨੂਰ ਜਾ ਪੈ।
ਆ ਦਾਈਆਂ ਭਰਾ ਆਈ, ਤੂੰ ਕਿੱਧਰ ਜਾਣ ਡਿਆ?
ਮਾੜੇ ਚੈਨ ਹੀ ਤੋੜ ਦਿੰਦੇ ਆ, ਚੈਨ ਹੀ ਤੋੜ ਦਿੰਦੇ ਆ।
ਹੈਂ?
ਚੈਨ ਹੀ ਤੋੜ ਦਿੰਦੇ ਆ।
ਚੈਨ ਨਾ ਤੋੜਿਆ ਕਰੋ, ਫੜ ਕੇ ਫੇਰ ਫੜ। ਚੱਲ ਚੱਲ ਭੱਜ ਕੇ ਚੱਲ ਚੱਲ, ਵਾਰੀ ਵਾਰੀ ਸਿਰ ਪਾਈ ਜਾਓ ਆਪੇ ਹੁਣ ਤੁਸੀਂ ਵੀ। ਓ ਵਾਰੀ ਵਾਰੀ ਸਿਰ ਪਾਈ ਜਾਓ ਉਧਰੋਂ। ਹਾਂ।
ਤੈਨੂੰ ਤੋਂ ਬਾਅਦ ਪਾਈ ਆ, ਫਿਰ ਲੈ ਕੇ ਪਾ ਲਾ ਦੇ ਤੈਨੂੰ ਪਾ। ਤੇਰੀ ਆ ਤੇ ਤੋਂ ਬਾਅਦ ਆਪਾਂ ਹੁੰਦਾ ਫਿਰ ਉਹ ਲੱਗ ਗਿਆ ਪਰ। ਚੱਲ ਮਾਲ ਚੱਲ ਚੱਲ ਗਾ।
ਚਲੋ ਕਿਹਦੀ ਆ?
ਮੱਛੀਆਂ ਫੜ ਲੈ।
ਕੱਛਾ ਪਾ ਲਾ, ਹੱਥ ਬੜੀ ਜਾਨ ਨਾਲ ਵੱਜਾ ਥੱਲੇ।
ਆ ਜਾ ਆ ਜਾ ਮਾਂਡੂ।
ਚੱਲ ਚੱਲ, ਹੋਰ ਜਾਫੀ ਚੱਲ ਜਿਹੜੇ ਰੇਡਾਂ ਨਹੀਂ ਪਾਉਂਦੇ।
ਲਾਏਗਾ ਜੱਫਾ? ਹੈਂ? ਲੱਗੇਗਾ ਜੱਫਾ ਕੋਈ ਕਿ ਨਹੀਂ? ਲੱਗੇਗਾ ਜੱਫਾ ਕਿ ਨਹੀਂ?
ਤੇਰਾ ਹੀ, ਤੇਰਾ ਹੀ। ਉਹ ਪਹਿਲਾਂ ਹੀ, ਉਹ ਪਹਿਲਾਂ ਹੀ, ਉਹ ਪਹਿਲਾਂ ਹੀ। ਮੈਂ ਸਾਲਿਆ ਖਲੋ ਗਿਆ ਵਾਂ।
ਚੱਲ ਕੋਈ ਨਹੀਂ, ਕੋਈ ਨਹੀਂ।
ਕੂਹਣੀ ਫੜ ਗਿਆ। ਜਾਨ ਜਿਆਦੀ ਕੂਹਣੀ ਫੜ ਗਿਆ ਵਾ। ਨਹੀਂ ਸੁੱਟਣੀ।
ਓਏ, ਪੁਰਾਣੇ ਪਲੇਅਰ ਆ ਇਹ, ਖੁੰਡ ਆ। ਨੋਣੀ ਖੁੰਡ ਆ ਇਹ।
ਪੈਰ ਫੜਨਾ ਹੋਇਆ, ਸਲਿੱਪ ਹੋਇਆ ਉਹ ਸਾਲਿਆ।
ਓਏ ਆ ਨੀ ਬਾਲ ਲੈ ਕੇ ਉਹ।
ਪੈਰ ਆ ਗਿਆ ਇੱਥੇ।
ਆ ਗਰਾਊਂਡ ਗਿੱਲੀ। ਸਾਲਿਆ ਡਾਂ ਤੇ ਜੱਫਾ ਪਾਉਂਦੇ ਨਹੀਂ ਤੁਸੀਂ ਕੋਈ।
ਆ ਵੇਖਿਆ, ਸਿੰਗਲ ਕੋਚੇ ਨੇ ਫੜੀ, ਕਿੰਨਾ ਮਰਜ਼ੀ ਤਗੜਾ ਰੇਡਰ, ਪਰ ਪਾਸ ਨਹੀਂ ਲੱਗੀ। ਲੱਕ ਦੇਈ ਜਾਂਦਾ।